ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ। ਕੋਟਕਪੂਰੇ ਤੋਂ ਬਠਿੰਡੇ ਨੂੰ ਜਾਂਦੇ ਆ ਵਾਇਆ ਬਾਜਾਖਾਨਾ, ਤਾਂ ਮੇਨ ਸੜਕ ਦੇ ਉੱਤੇ ਬਰਗਾੜੀ ਪਿੰਡ ਆਉਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ, ਇੱਥੇ ਵੀ ਜਦੋਂ ਝੋਟੀਆਂ ਦੀ ਵੀਡੀਓ ਬਣਾਉਣ ਲੱਗੀਦਾ, ਜਿਹੜੇ ਪਹਿਲਾਂ ਤੋਂ ਵੀਰ ਜੁੜੇ ਆ ਉਹ ਝੋਟੀਆਂ ਦੇਖ ਕੇ ਸਮਝ ਜਾਂਦੇ ਹੋਣਗੇ ਵੀ ਕਿਹੜੇ ਵੀਰ ਕੋਲ ਵੀਡੀਓ ਬਣਾ ਰਹੇ ਆ, ਕਿਉਂਕਿ ਇੱਥੇ ਨੱਬੇ ਪਰਸੈਂਟ ਝੋਟੀਆਂ ਟੌਪ ਦੀਆਂ ਹੀ ਦੇਖੀਆਂ, ਦਸ ਪਰਸੈਂਟ ਕੋਈ ਇੱਕ ਅੱਧਾ ਪਸ਼ੂ ਨਰਮ ਆ ਜੇ ਗੱਲ ਵੱਖਰੀ ਹੈ, ਪਰ ਹੀਫਰ ਜਿਹੜੀਆਂ ਝੋਟੀਆਂ ਮੁਰ੍ਹਾ ਨਸਲ ਦੀਆਂ ਖਾਸ ਕਰਕੇ ਉਹ ਬੜੀਆਂ ਟੌਪ ਦੀਆਂ ਇੱਥੇ ਆਈਆਂ। ਅੱਜ ਚਾਰ ਨਗ ਆ ਦੋਸਤੋ, ਜਿਹਦੇ ਚ ਪਹਿਲੇ ਨੰਬਰ ਤੇ ਨੀਲੀ ਰਾਵੀ ਤੇ ਤਿੰਨ ਮੁਰ੍ਹਾ ਨਸਲ ਦੀਆਂ ਝੋਟੀਆਂ। ਸੋ ਤਸੱਲੀ ਤੁਸੀਂ ਕਰੋਗੇ, ਨੰਬਰ ਸਕਰੀਨ ਉੱਤੇ ਹੋਊਗਾ। ਦੂਜੀ ਗੱਲ, ਰੇਟ ਇਹਨਾਂ ਪਸ਼ੂਆਂ ਦੇ ਵੀਡੀਓ ਦੇ ਵਿੱਚ ਹੀ ਮੰਗੇ ਜਾਣਗੇ। ਆਓ ਸ਼ੁਰੂਆਤ ਕਰੀਏ ਪਹਿਲੇ ਨੰਬਰ ਵਾਲੀ ਝੋਟੀ ਨੀਲੀ ਰਾਵੀ ਤੋਂ। ਉਹਨੂੰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਉਹਨੂੰ ਹੁਣ ਤਾਂ ਸਿਆਲ ਸਿਆਲ ਲਾਵਾਂਗੇ ਟੌਰ ਨਾਲ ਫਿਰ ਝੋਟੀਆਂ ਆਉਣਗੇ।
ਹਾਂ ਹਾਂ ਜੀ, ਹਾਂਜੀ, ਬਸ ਸੀਜ਼ਨ ਲੰਘ ਗਿਆ ਕਣਕ ਦਾ, ਝੋਨੇ ਦਾ, ਹੁਣ ਤਾਂ ਵਿਹਲੇ ਆ।
ਠੀਕ ਹੈ। ਅੱਛਾ, ਪਹਿਲੇ ਨੰਬਰ ਤੇ ਝੋਟੀ ਖੜੀ ਤੇਰੇ ਨਾਲ ਹੀ, ਕਿੰਨੀ ਕੁ ਉਮਰ ਉਹ, ਦੰਦੋਂ ਕਿਵੇਂ ਹੈ?
ਹਾਂਜੀ, ਇਹ ਸਵਾ ਕੁ ਸਾਲ ਦੀ ਹੈ ਜੀ, ਖੀਰੀ ਹੈ। ਆ ਦਿਖਾ ਦੇ ਥਣ ਤੋਂ,
ਠੀਕ ਹੈ, ਠੀਕ ਹੈ। ਸੋ ਦੋਸਤੋ ਥਣ ਪਹਿਲਾਂ ਦੇਖ ਲਓ, ਝੋਲ ਚੰਗੀ ਹੈ, ਸਹੀ ਹੈ।
ਆ ਬਟਨਾਂ ਵਾਲੀ ਹੈ ਉਹਦਾ, ਦੇਖੋ ਜੀ।
ਅੱਛਾ, ਕੀ ਰੇਟ ਕਰੇਗਾ ਇਹਦਾ?
ਰੇਟ ਇਹਦਾ ਬੱਤੀ ਹਜ਼ਾਰ ਰੁਪਈਆ ਜੀ।
ਖੋਲੀ ਮੈਨੂੰ। ਸੋ ਦੋਸਤੋ ਬੱਤੀ ਹਜ਼ਾਰ ਰੇਟ ਹੈ, ਦੰਦੋਂ ਖੀਰੀ ਹੈ, ਅੱਖ ਚਿੱਟੀ, ਸਿੰਗ ਬਿਲਕੁਲ ਕੁੰਡਾ ਦਿਸਦਾ, ਢਾਂਚਾ ਇਹਦਾ ਤੁਸੀਂ ਵੀਡੀਓ 'ਚੋਂ ਦੇਖ ਸਕਦੇ ਹੋ, ਮਾਰਕਿੰਗ ਪ੍ਰੋਪਰ ਹੈ। ਹਾਈਟ ਦੀ ਜੱਜਮੈਂਟ ਸਾਰੀਆਂ ਝੋਟੀਆਂ ਪੁੰਨੂ ਬਾਈ ਨੇ ਤੋਰਨੀਆਂ ਤੇ ਤੁਸੀਂ ਇਸ ਕੱਟੀ ਦੀ ਹਾਈਟ ਦੇਖ ਲਓ, ਉਦੋਂ ਬਾਅਦ ਤੁਹਾਨੂੰ ਦੂਜੀਆਂ ਦੀ ਜੱਜਮੈਂਟ ਹੋ ਜੂਗੀ ਕਿਹੜੀਆਂ ਕਿੰਨੀਆਂ ਕੁੱਚੀਆਂ। ਬਾਕੀ ਪਸ਼ੂ ਦੇਖਣਾ, ਆ ਕੇ ਤਸੱਲੀ ਕਰਨਾ ਤੁਹਾਡਾ ਹੱਕ ਹੁੰਦਾ, ਉਹ ਜ਼ਰੂਰ ਕਰ ਲਿਆ ਕਰੋ। ਮੁਰਾ ਜਿਹੜੀਆਂ ਦੋਸਤੋ ਤਿੰਨੇ ਹੀ ਇੱਕੋ ਜਿਹੀ ਜਿਹੀਆਂ ਹੀ ਦਿਸਦੀਆਂ, ਖੁੱਲੇ ਡੁੱਲੇ ਢਾਂਚਿਆਂ ਦੀਆਂ, ਕੁੰਡੇ ਸਿੰਗਾਂ ਦੀਆਂ। ਪਹਿਲੇ ਨੰਬਰ ਤੇ ਕੱਟੀ ਪੁੰਨੂ, ਦੰਦੋਂ ਕਿਵੇਂ ਬਈ ਇਹ, ਕੀ ਰੇਟ ਰਹੂਗਾ ਇਹਦਾ?
ਦੰਦੂ ਖੀਰੀ ਹੈ ਜੀ। ਰੇਟ ਇਹਦਾ ਚਾਲੀ ਹਜ਼ਾਰ ਹੈ ਜੀ।
ਖੋਲੀ।
ਹਾਂ, ਥਣ ਦਿਖਾ ਦੇ ਬਣਾ ਕੇ ਵੀ।
ਰੇਟ ਚਾਲੀ ਹਜ਼ਾਰ ਦੋਸਤੋ ਤੇ ਜੈਡ ਬਲੈਕ ਹੀ ਦਿਸਦੀ ਹੈ।
ਹਾਂ
ਥਣ ਇੱਕ ਵਾਰ ਦੇਖ ਲੈਂਦੇ ਆ, ਬਾਕੀ ਚਾਰ ਹੀ ਥਣ ਦਿਸਦੇ ਆ।
ਹਾਂ,
ਠੀਕ ਹੈ, ਓਕੇ। ਖੋਲੀ। ਸਿੰਗ ਕੁੰਡਿਆਂ ਦੀ ਦੱਸੋ ਸੰਭੀ ਚੰਗੀ ਹੈ। ਦੇਖੋ ਇਹਦਾ ਢਾਂਚਾ ਤੁਸੀਂ, ਇਹ ਜੈਡ ਬਲੈਕ ਹੀ ਹੈ ਮੇਰੇ ਖਿਆਲ ਚ, ਪੂਛ ਚ ਦੋ ਕਵਾਲ ਥੱਲੇ ਜੇ ਵਾਈਟ ਹੋਣਗੇ, ਪਰ ਸਟਰਕਚਰ ਬਹੁਤ ਸੋਹਣਾ।
ਚਾਰ ਕਵਾਲ ਹੀ ਹੈਗੀ ਹੈ ਜੀ ਚਿੱਟੇ।
ਚਾਲੀ ਹਜ਼ਾਰ ਇਹਦਾ ਰੇਟ ਬਾਈ ਹੋਰਾਂ ਨੇ ਰੱਖਿਆ। ਸਿੰਗ ਕੁੰਡਿਆਂ ਦੀ, ਲੰਬਾਈ ਲੰਬੂਈ ਇਹਦੀ ਤੁਸੀਂ ਦੇਖ ਸਕਦੇ ਹੋ, ਸੋਹਣੀ ਬਣਾਵਟ ਆ ਦੋਸਤੋ ਝੋਟੀ ਦੀ। ਇਹ ਤੋਂ ਅੱਗੇ ਝੋਟੀ ਜਿਹੜੀ ਉਮਰ ਚ ਇਹਦੇ ਨਾਲੋਂ ਥੋੜੀ ਵੱਡੀ ਹੋਊਗੀ, ਪਰ ਲਗਭਗ ਸੇਮ ਜੇ ਕੱਦ ਕਾਠ ਦੀਆਂ ਦਿਸਦੀਆਂ। ਪੁੰਨੂ ਤਿੰਨ ਨੰਬਰ ਤੇ ਜਿਹੜੀ ਹੈਗੀ ਹੈ ਇਹ ਤੇਰੇ ਨਾਲ ਹੀ,
ਇਹ ਵੀ ਖੀਰੀ ਹੈ ਜੀ, ਦੋ ਸਾਲਾਂ ਦੀ ਹੈ।
ਠੀਕ ਹੈ। ਰੇਟ ਇਹਦਾ ਕੀ ਰਹੂਗਾ?
ਹਾਂ ਹਾਂ, ਰੇਟ ਇਹਦਾ ਵੀ ਚਾਲੀ ਹਜ਼ਾਰ ਹੀ ਹੈ।
ਸੋ ਦੋਸਤੋ ਚਾਲੀ ਰੇਟ ਇਹਦਾ, ਇੱਕੋ ਜਿਹੇ ਥਣ।
ਹਾਂ ਦੇਖੋ।
ਮੇਰੇ ਖਿਆਲ ਚ ਇਹਨਾਂ ਤਿੰਨਾਂ ਦਾ ਤਾਂ ਚਾਲੀ ਵਾਲਾ ਪਹਾੜਾ ਹੀ ਪੜਾਂਗੇ ਮੇਰੇ ਖਿਆਲ ਚ ਨਾ।
ਹਾਂਜੀ ਹਾਂਜੀ,
ਠੀਕ ਹੈ। ਸੋ ਦੋਸਤੋ ਇਹ ਤਿੰਨ ਕੱਟੀਆਂ ਜਿਨ੍ਹਾਂ ਦੀ ਕੀਮਤ ਚਾਲੀ ਹਜ਼ਾਰ ਹੀ ਰਹਿਣੀ ਹੈ।
ਇੱਕ ਲੱਖ ਤੇ ਬਵੰਜਾ ਹਜ਼ਾਰ ਚ ਚਾਰ ਝੋਟੀਆਂ ਮਿਲ ਜਾਣਗੀਆਂ। ਬਾਕੀ ਪਸੰਦ ਆਪੋ ਆਪਣੀ, ਚੰਗੀਆਂ ਲੱਗਦੀਆਂ ਤਾਂ ਕੰਟੈਕਟ ਕਰ ਲਿਓ। ਇਹ ਵੀ ਖੀਰੀ ਹੈ ਦੰਦੋਂ, ਹਜੇ ਸਿੰਗ ਮੋੜੇ ਨਾਲ ਹੀ ਹੈ ਪਰ ਪੂਰੇ ਸਿਰੇ ਲਾਉਣੇ ਆ। ਬਣਾਵਟ ਦੇਖੋ ਇਹਦੇ ਪੁੜਿਆਂ ਦੀ, ਥਣ ਸੋਹਣੇ ਆ ਚਾਰੇ, ਖੁੱਲੇ ਡੁੱਲੇ ਹੱਡਾਂ ਪੈਰਾਂ ਦੀ ਹੈ। ਦੱਸੋ ਤੁਸੀਂ ਵੀਡੀਓ 'ਚ ਜੱਜਮੈਂਟ ਕਰ ਵੀ ਸਕਦੇ ਹੋ। ਇਹ ਤਿਆਰ ਝੋਟੀਆਂ ਹੈ ਜਿਨ੍ਹਾਂ ਨੂੰ ਤੁਸੀਂ ਇੱਕ ਸਾਲ ਵਿੱਚ ਦੀ ਚੰਗੀ ਸੇਵਾ ਨਾਲ ਮਤਲਬ ਦੁੱਧ ਤੇ ਲਿਆ ਸਕਦੇ ਹੋ, ਜਾਂ ਇਹ ਕਹ ਲਓ ਵੀ ਉਸ ਤੋਂ ਬਾਅਦ ਚ ਭਾਵੇਂ ਵੇਚ ਲਿਓ, ਦੋ ਰੁਪਏ ਜੋੜਨੀਆਂ ਕਰਮਾਂ ਵਾਲੀਆਂ। ਇਹਨਾਂ ਦੀ ਬਣਾਵਟ ਇਦਾਂ ਦੀ ਹੈ। ਇਹਦੇ ਵੀ ਬਹੁਤ ਸੋਹਣੇ ਥਣ ਸੀ ਜਿਹੜੀ ਹੁਣ ਝੋਟੀ ਤੋਰੀ ਹੈ। ਇਹ ਤੋਂ ਬਾਅਦ ਚ ਲਾਸਟ ਉੱਤੇ ਇੱਕ ਹੋਰ ਝੋਟੀ, ਚਾਲੀ ਰੇਟ ਇਹਦਾ, ਦੰਦੋਂ ਠੀਕ ਹੈ।
ਹਾਂਜੀ ਹਾਂਜੀ, ਚਾਲੀ ਹਜ਼ਾਰ ਹੀ ਹੈ, ਦੰਦੋਂ ਖੀਰੀ।
ਥਣ ਦਿਖਾ ਦੇ ਬਾਈ, ਦੰਦੋਂ ਖੀਰੀ ਹੈ ਦੱਸੋ, ਸੇਮ ਰੇਟ ਚਾਲੀ ਹਜ਼ਾਰ ਹੀ ਇਹਦਾ।
ਹਾਂ ਜੀ।
ਥਣ ਚਾਰੇ ਤੁਹਾਨੂੰ ਦਿਖਾ ਲਿਆ ਕਰਮ ਵਾਲੀ ਨੇ। ਇਹ ਵੀ ਇਹਦੇ ਪੁੜਿਆਂ ਦੀ ਬਣਾਵਟ ਜਿਹੜੀ ਉੱਪਰੋਂ ਉਹ ਚੀਜ਼ ਨੋਟ ਕਰ ਲਿਆ ਕਰੋ, ਬੈਕ ਸਾਈਡ ਵਾਲੇ ਪੁੜੇ ਜਿਹੜੇ ਆ ਹੱਡ ਆ, ਇਹ ਵੀ ਦੇਖੋ ਪੂਰੇ ਖੁੱਲੇ ਡੁੱਲੇ ਆ। ਇਹਨਾਂ ਤਿੰਨੇ ਜਿਹੜੀਆਂ ਮੁਰਾ ਦੀਆਂ ਝੋਟੀਆਂ ਤੁਹਾਨੂੰ ਦਿਖਾ ਰਿਹਾ। ਸਿੰਗ ਇਹਦਾ ਨੇੜ ਹੀ ਮੁੜਿਆ ਹੋਇਆ, ਕੁੰਡਾ ਸਿੰਗ ਹੈ, ਸੇਮ ਰੇਟ ਹੈ। ਚੁਆਇਸ ਤੁਹਾਡੀ ਹੈ, ਤਿੰਨਾਂ ਦੇ ਵਿੱਚੋਂ ਜਿਹੜੀ ਤੁਹਾਨੂੰ ਚੰਗੀ ਲੱਗਦੀ ਹੈ ਜਾਂ ਜਿਹੜੀ ਤੋਂ ਲੱਗਦਾ ਵੀ ਛੇਤੀ ਦੁੱਧ ਤੇ ਆ ਜਾਊਗੀ ਗੱਭਣ ਹੋ ਕੇ ਜਾਂ ਦੁੱਧ ਜ਼ਿਆਦਾ ਦੇ ਦੂ, ਉਹੀ ਖਰੀਦ ਲਿਓ। ਨਗ ਤੁਹਾਨੂੰ ਚਾਰ ਇਸ ਵੀਡੀਓ 'ਚ ਦਿਖਾਉਣੇ ਸੀ। ਇਹਦੀ ਵੀ ਬਣਤਰ ਬਹੁਤ ਸੋਹਣੀ ਹੈ ਦੱਸੋ ਝੋਟੀ ਦੀ। ਜਦੋਂ ਇਹ ਗੱਭਣ ਹੋ ਕੇ ਸੂਣ ਦੇ ਨੇੜੇ ਆਉਣਗੀਆਂ ਤੇ ਇਹਨਾਂ ਦੇ ਸਰੀਰ ਦਾ ਵਿਕਾਸ ਹੋਊਗਾ, ਹੋਰ ਚੌੜੀਆਂ ਤੁਹਾਨੂੰ ਇਹ ਮੱਝਾਂ ਲੱਗਣਗੀਆਂ ਜਦੋਂ ਤਿਆਰ ਹੋ ਕੇ ਇਹ ਸੂਣ ਦੇ ਨੇੜ ਤੇੜ ਹੋਣਗੀਆਂ। ਬਾਕੀ ਹੁਣ ਵੀ ਦਿਸਦੀਆਂ ਵੀ ਤੁਹਾਨੂੰ ਸੋਹਣੀਆਂ ਝੋਟੀਆਂ ਦਿਖਾ ਰਿਹਾ। ਅੱਜ ਦੀ ਵੀਡੀਓ ਦੇ ਨਾਗ ਇਹ ਤਿੰਨ ਚਾਰ ਜਿਹੜੇ ਨਾਗ ਆ ਦੱਸੋ, ਸੌਰੀ, ਵਿਕਾਊ ਆ। ਧੰਨਵਾਦ।